ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਆਪਣੇ ਇੱਕ ਨਵੇਂ ਸੈਸ਼ਨ ਦੇ ਨਾਲ। ਸੋ ਅੱਜ ਆਪਾਂ ਇੰਗਲਿਸ਼ ਦਾ ਸੈਸ਼ਨ ਸ਼ੁਰੂ ਕੀਤਾ ਹੈ। ਸੋ ਇਸ ਦੇ ਪਿੱਛੇ ਇੱਕ ਕਾਰਨ ਹੈ ਦੋਸਤੋ ਕਿ ਅ, ਕਾਫੀ ਸਮਾਂ ਪਹਿਲਾਂ ਆਪਾਂ ਨਾ ਇੰਗਲਿਸ਼ ਦੀ ਵੀਡੀਓਜ਼ ਪਾਉਂਦੇ ਹੁੰਦੇ ਸੀ। ਸੋ ਉਸੇ ਦੇ ਤਹਿਤ ਹੁਣ ਦੁਬਾਰਾ ਤੋਂ ਬਹੁਤ ਸਾਰੇ ਭੈਣ ਭਰਾਵਾਂ ਦੇ ਮੈਸੇਜ ਆਏ ਆ ਬੱਚਿਆਂ ਦੇ ਕਿ ਸਰ, ਜਿਹੜੀਆਂ ਇੰਗਲਿਸ਼ ਦੀਆਂ ਪਹਿਲਾਂ ਵੀਡੀਓ ਤੁਸੀਂ ਪਾਉਂਦੇ ਸੀ, ਸਾਨੂੰ ਉਹਦੇ ਵਿੱਚ ਥੋੜ੍ਹੀ ਬਹੁਤ ਇੰਗਲਿਸ਼ ਸਿੱਖਣ ਵਿੱਚ ਸਹਾਇਤਾ ਮਿਲੀ ਹੈ, ਕਿਉਂਕਿ ਤੁਸੀਂ ਪੰਜਾਬੀ ਦੇ ਵਿੱਚ ਵੀਡੀਓ ਪਾਉਂਦੇ। ਸੋ ਇਸ ਕਰਕੇ ਉਹ ਦੁਬਾਰਾ ਤੋਂ ਸ਼ੁਰੂ ਕਰੋ। ਸੋ ਉਹਨਾਂ ਭੈਣ ਭਰਾਵਾਂ ਦੇ ਜਾਂ ਉਹਨਾਂ ਛੋਟੇ ਬੱਚਿਆਂ ਦੇ ਕਹਿਣ ਦੇ ਉੱਪਰ ਹੀ ਆਪਾਂ ਅੱਜ ਦੁਬਾਰਾ ਤੋਂ ਆਪਣਾ ਇੰਗਲਿਸ਼ ਦਾ ਜਿਹੜਾ ਸੈਸ਼ਨ ਉਹ ਸ਼ੁਰੂ ਕੀਤਾ ਹੈ, ਤਾਂ ਕਿ ਜਿਹੜੇ ਆਪਣੇ ਪੰਜਾਬੀ ਭੈਣ ਭਰਾ ਵੀ ਹੈ ਜਿਹੜੇ, ਉਹ ਇੰਗਲਿਸ਼ ਸਿੱਖ ਸਕਣ, ਛੋਟੇ ਬੱਚੇ ਵੀ ਇੰਗਲਿਸ਼ ਸਿੱਖ ਸਕਣ, ਕਿਉਂਕਿ ਆਪਾਂ ਜਿਹੜਾ ਹੈਗਾ ਉਸ ਸਮਾਜ ਦੇ ਵਿੱਚ ਰਹਿ ਰਹੇ ਹਾਂ ਜਿੱਥੇ ਇੰਗਲਿਸ਼ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ, ਜ਼ਿਆਦਾ ਅ, ਮਹੱਤਵ ਦਿੱਤਾ ਜਾਂਦਾ ਹੈ, ਤਾਂ ਕਿ ਕਿਉਂਕਿ ਜਿਹਨੂੰ ਥੋੜ੍ਹੀ ਬਹੁਤ ਇੰਗਲਿਸ਼ ਆਉਂਦੀ ਹੈ, ਉਹ ਸਮਝਿਆ ਜਾਂਦਾ ਵੀ ਇਸ ਨੂੰ ਨੌਲੇਜ ਹੈਗੀ ਜਾਂ ਇਹ ਵਾਕਈ ਪੜ੍ਹਿਆ ਲਿਖਿਆ। ਸੋ ਉਹਨਾਂ ਸਾਰੇ ਭੈਣ ਭਰਾਵਾਂ ਦੀ ਹੈਲਪ ਕਰਨ ਵਾਸਤੇ ਅੱਜ ਆਹ ਆਪਣਾ ਜਿਹੜਾ ਨਵਾਂ ਸੈਸ਼ਨ ਉਹ ਸ਼ੁਰੂ ਕੀਤਾ ਹੈ, ਕਿਉਂਕਿ ਸਕੂਲ ਤੋਂ ਲੈ ਕੇ ਕਿਤੇ ਬਾਹਰ ਅੰਦਰ ਆਉਣ ਜਾਣ ਤੱਕ ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਇੰਗਲਿਸ਼ ਉਹ ਆਪਾਂ ਨੂੰ ਆਉਣੀ ਚਾਹੀਦੀ ਹੈ। ਸੋ ਉਸੇ ਸੰਬੰਧ ਵਿੱਚ ਅੱਜ ਆਦਿ ਆਪਾਂ ਜਿਹੜਾ ਸੈਸ਼ਨ ਸ਼ੁਰੂ ਕੀਤਾ ਹੈ। ਸੋ ਕੋਸ਼ਿਸ਼ ਕਰਾਂਗੇ ਹਰ ਰੋਜ਼ ਆਪਾਂ ਜਿਹੜੀ ਇੰਗਲਿਸ਼ ਦੀ ਉਹ ਵੀਡੀਓ ਪਾ ਸਕੀਏ, ਤਾਂ ਕਿ ਉਹਨਾਂ ਸਾਰੇ ਭੈਣ ਭਰਾਵਾਂ ਦੀ ਹੈਲਪ ਹੋ ਸਕੇ ਜਿਹੜੇ ਇੰਗਲਿਸ਼ ਸਿੱਖਣੀ ਚਾਹੁੰਦੇ ਆ। ਫਿਲਹਾਲ ਇਹ ਛੋਟੀ ਸ਼ੁਰੂਆਤ ਹੈ, ਇਸ ਤੋਂ ਪਹਿਲਾਂ ਆਪਾਂ ਬਾਅਦ ਦੇ ਵਿੱਚ ਬਿਲਕੁਲ ਬਰੀਕੀ ਤੋਂ ਜਿਹੜਾ ਸ਼ੁਰੂ ਕਰਾਂਗੇ ਆਪਾਂ। ਸੋ ਸਭ ਤੋਂ ਪਹਿਲਾਂ ਸੈਂਟੈਂਸ ਆਪਾਂ ਸ਼ੁਰੂ ਕਰ ਲਈਏ ਜੀ। ਹੈਲਪ ਮੀ, ਮੇਰੀ ਮਦਦ ਕਰੋ। ਲਿਸਨ ਕੇਅਰਫੁਲੀ, ਧਿਆਨ ਨਾਲ ਸੁਣੋ। Do your homework, ਆਪਣਾ ਕੰਮ ਕਰੋ। ਵੀਅਰ your shoes, ਆਪਣੇ ਜੁੱਤੇ ਪਾ ਲਓ। Hold my hand, ਮੇਰਾ ਹੱਥ ਫੜ ਲਓ। Repeat after me, ਮੇਰੇ ਪਿੱਛੇ ਦੁਹਰਾਓ ਜਾਂ ਬੋਲੋ। Comb your hair, ਆਪਣੇ ਵਾਲ ਵਾਹ ਲਓ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ।